मेरी बेटी नंदनी अरोड़ा प्लस वन क्लास में है, मेडिकल स्टूडेंट है। मेरे बच्चे को इस स्कूल में एडमिशन मिला, मेरे को बहुत अच्छा लगा। ਬਹੁਤ ਵਧੀਆ ਸਕੂਲ ਬਣਾਇਆ ਸਰ ਨੇ। ਇੱਥੇ ਪਲੇ ਗਰਾਊਂਡ ਬਣਾਏ ਹੈ ਖੇਡਣ ਵਾਸਤੇ ਬੱਚਿਆਂ ਦੇ, ਸਵੀਮਿੰਗ ਪੂਲ ਬਣਾਇਆ ਹੈ।
ਆਪਣੇ ਆਪ ਨੂੰ ਬਹੁਤ ਖੁਸ਼ਨਸੀਬ ਸਮਝਦੀ ਹਾਂ ਕਿ ਮੈਂ ਇਸ ਸਕੂਲ ਆਫ ਐਮੀਨੈਂਸ ਬੱਤੀ ਸੈਕਟਰ ਵਿੱਚ ਪੜ੍ਹਦੀ ਹਾਂ। ਸਾਨੂੰ ਇਸ ਸਕੂਲ ਵਿੱਚ ਬਹੁਤ ਸਾਰੀ ਫੈਸਿਲਿਟੀਜ਼ ਦਿੱਤੀਆਂ ਜਾਂਦੀਆਂ ਨੇ। ਸਾਡੇ ਸਾਇੰਸ ਗਰੁੱਪ ਲਈ ਸਪੈਸ਼ਲ ਲੈਬਸ ਵੀ ਨੇ, like physics lab, chemistry lab, bio lab and tenth ਲਈ ਇੰਟੀਗ੍ਰੇਟਿਡ ਲੈਬ। ਬੱਚਿਆਂ ਦੀ ਫਿਜ਼ੀਕਲ ਐਕਟੀਵਿਟੀਜ਼ ਲਈ ਪਲੇਗਰਾਊਂਡ ਵੀ ਨੇ, like basketball, volleyball, handball, swimming pool ਵਗੈਰਾ।
ਇੰਨਾ ਅੱਛਾ ਲੱਗ ਰਿਹਾ ਨਾ, ਅਸੀਂ ਕੁਝ ਕਹਿ ਨਹੀਂ ਸਕਦੇ ਵੀ ਸਾਡਾ ਸੁਪਨਾ ਸੀ ਵੀ ਸਾਡਾ ਬੱਚਾ ਵੱਡੇ ਸਕੂਲ 'ਚ ਪੜ੍ਹੇ। ਅੱਜ ਸਾਡਾ ਪੂਰਾ ਸੁਪਨਾ ਪੂਰਾ ਹੋ ਗਿਆ ਵੀ ਬੱਚਾ ਵੱਡੇ ਸਕੂਲ 'ਚ ਆ ਗਿਆ। ਸਾਨੂੰ ਕੋਈ ਕਹਿ ਨਹੀਂ ਸਕਦਾ ਵੀ ਤੁਹਾਡਾ ਬੱਚਾ ਸਰਕਾਰੀ ਸਕੂਲ 'ਚ ਪੜ੍ਹਦਾ ਸੀ ਪਹਿਲੇ। ਹੁਣ ਅਸੀਂ ਗਰਵ ਨਾਲ ਕਹਿ ਸਕਦੇ ਹਾਂ ਵੀ ਸਾਡਾ ਬੱਚਾ ਸਕੂਲ ਆਫ ਐਮੀਨੈਂਸ ਸਕੂਲ 'ਚ ਪੜ੍ਹਦਾ ਵਾ। ਤੇ ਸਾਡੇ ਬੱਚਿਆਂ ਨੂੰ ਇੱਥੇ ਪੜ੍ਹਾਈ, ਨੀਟ ਦੀ ਪੇਪਰ ਦੀ ਤਿਆਰੀ ਕਰਾਈ ਜਾਂਦੀ ਹੈ, ਜੇਈ ਦੇ ਪੇਪਰ ਦੀ ਤਿਆਰੀ ਕਰਵਾਈ ਜਾਂਦੀ ਹੈ। ਬੱਚੇ ਨੇ ਜੋ ਬਣਨਾ, ਉਹਦੇ ਵਾਸਤੇ ਉਹਨੂੰ ਪੂਰੀ ਤਿਆਰੀ ਦਿੱਤੀ ਜਾਂਦੀ ਹੈ। ਸਾਨੂੰ ਬਹੁਤ ਵਧੀਆ ਫੀਲ ਹੋ ਰਿਹਾ ਇੱਥੇ ਬੱਚੇ ਨੂੰ ਸਕੂਲ ਪਾ ਕੇ।
Competitive exam ਦੀ ਤਿਆਰੀ ਕਰਵਾਈ ਜਾਂਦੀ ਹੈ, ਜਿਸ ਲਈ ਸਾਨੂੰ ਐਕਸਪੋਜ਼ਰ ਵਿਜ਼ਿਟ ਕਰਾਈਆਂ ਜਾਂਦੀਆਂ, ਜਿਹਦੇ ਨਾਲ ਸਾਨੂੰ ਬਹੁਤ ਇੰਸਪੀਰੇਸ਼ਨ, ਮੋਟੀਵੇਸ਼ਨ ਮਿਲਦੀ ਆ। ਵਿੰਟਰ ਕੈਂਪ ਲੱਗਿਆ ਸੀ, ਜਿਹਦੇ 'ਚ ਸਾਡੇ competitive exam ਦੀ ਤਿਆਰੀ ਕਰਾਈ, ਲਾਈਕ ਜੇਈ ਅਤੇ ਨੀਟ ਦੀ। ਜਿੱਦਾਂ ਕਿ ਮੈਂ ਅੱਗੇ ਜਾ ਕੇ ਨੀਟ ਕਰੈਕ ਕਰਨਾ ਚਾਹੁੰਦੀ ਹਾਂ ਅਤੇ ਮੈਨੂੰ ਨੀਟ ਦੀ ਸਪੈਸ਼ਲ ਕੋਚਿੰਗਸ ਦਿੱਤੀਆਂ ਜਾਂਦੀਆਂ, ਸਾਨੂੰ ਸਾਡੀ ਸਪੈਸ਼ਲ ਕਲਾਸਿਸ ਲਗਾਈਆਂ ਜਾਂਦੀਆਂ, ਐਕਸਟਰਾ ਕਲਾਸਿਸ ਇਹਨਾਂ competitive exam ਦੇ ਲਈ। ਮੇਰਾ ਜੋ ਕਿ ਸ਼ੁਰੂ ਤੋਂ ਹੀ ਸੁਪਨਾ ਸੀ ਕਿ ਮੈਂ ਇੱਕ ਪ੍ਰਾਈਵੇਟ ਸਕੂਲ 'ਚ, ਵੱਡੇ ਸਕੂਲ 'ਚ ਪੜ੍ਹਾਂ, ਅਤੇ ਅੱਜ ਉਹ ਮੇਰਾ ਸੁਪਨਾ ਇੱਥੇ ਹੀ ਸਰਕਾਰੀ ਸਕੂਲ ਵਿੱਚ ਪੂਰਾ ਹੋ ਰਿਹਾ ਕਿ ਮੈਂ ਇੱਕ ਵੱਡੇ ਸਕੂਲ 'ਚ ਪੜ੍ਹ ਰਹੀ ਹਾਂ। ਪੰਜਾਬ ਸਰਕਾਰ ਦਾ ਧੰਨਵਾਦ ਕਰਦੀ ਹਾਂ ਕਿ ਮੈਨੂੰ ਇਹ ਸਕੂਲ ਵਿੱਚ ਪੜ੍ਹਨ ਦਾ ਮੌਕਾ ਮਿਲਿਆ, ਜਿੱਥੇ ਮੈਂ ਇੰਨੀ ਸਾਰੀ ਫੈਸਿਲਿਟੀਜ਼ ਮੈਨੂੰ ਮਿਲ ਰਹੀਆਂ ਵੈ ਸਕੂਲ ਦੇ ਵਿੱਚ। ਮੈਂ ਬਹੁਤ ਧੰਨਵਾਦ ਕਰਦੀ ਹਾਂ ਪੰਜਾਬ ਸਰਕਾਰ ਦਾ ਇਸ ਲਈ।